ਦੇਖ ਸਕਦੇ ਆ ਜਾਂ ਮੈਂ ਸਟੱਪ ਤੇ ਕੁੰਡਰਦੀ ਕੀਤਾ ਤੇ ਬੋਦੀ ਜਿਹੜੀ ਐ ਉਸ ਨੂੰ ਕੋਈ ਜਵਾਬ ਦੀ ਉਹ ਬਾਕਸ ਭੇਜ ਰਹੇ ਨੇ ਪੁਲਿਸ ਦੇ ਵਾਲੇ ਕਰਦੇ ਸੀ ਤੇ ਕੋਈ ਨੂੰ ਲੈ ਕੇ ਉਸ ਤੇ ਦੇਰਦਰ ਫੇਰ ਦਿੱਤਾ ਗਿਆ ਹੈ ਕਿ ਇਹ ਬੋਦੀ ਕਿਸੇ ਬਾਸ ਲੈ ਜਾਓ ਅਸੀਂ ਦਾ ਸਰਕਾਰ ਨਹੀਂ ਕਰਾਂਗੇ ਜਦੋਂ ਤੱਕ ਸਾਨੂੰ ਨਹੀਂ ਪਤਾ ਲੱਗੇਗਾ ਕਿ ਸਾਡੇ ਬੇਟੇ ਦੀ ਆਖਰ ਚਣ ਗਈ ਤਾਂ ਗਈ ਕਿਵੇਂ ਤੇ ਕੋਈ ਆਰਮੀ ਨਿਜ਼ਾਬ ਅਫਸਰ ਵੀ بڑا ਅਫਸਰ ਕੋਈ ਨਹੀਂ ਆਇਆ ਵਾ ਤੇ ਤੁਸੀਂ ਦੇਖ ਸਕਦੇ ਚੰਡੀ ਮੰਦਰ ਤੋਂ ਚਾਰ ਗੜੀ ਉਹ ਜੀ ਜਵਾਨ ਹੈ ਉਹਨਾਂ ਦੇ ਨਾਲ ਭੇਜ ਕੇ ਇਹ </body> ਭੇਜੀ ਸੀ ਸੋ ਪਰਿਵਾਰਕ ਮੈਂਬਰ ਹਨ ਉਹ ਕਾਈਂਡ ਆਫ ਆਸ ਜਿਨਾਂ ਨੇ ਤੇ ਲੱਖੀ ਜੀ ਉਹਤਵਰ ਸੱਜਣਾ ਨੇ ਇਹ ਫੈਸਲਾ ਲਿਆ ਤਾਂ ਕਿ </body> ਪੋਟੀ ਨੂੰ ਵਾਪਸ ਭੇਜ ਦਿੱਤਾ ਜਾਵੇ ਮੈਂ ਮੈਂ ਤੁਹਾਡਾ ਸੰਜੀਵ ਲੁਟੀਆ ਦੋਸਤੋ ਉਸ ਓਜੀਡੀ ਡੈੱਡ ਬੋਡੀ ਇਸ ਐਮਬੂਲੈਂਸ ਦੇ ਵਿੱਚ ਹੈ ਤੁਸੀਂ ਦੇਖ ਸਕਦੇ ਆ ਧਰਵਾ ਲੱਗਿਆ ਹੋਇਆ ਇਸ ਵੀਡੀਓ ਲਈ ਸਸੀ ਜੀ ਆ ਜੀ ਮੈਂ ਗੌਰਵ ਰਾਣਾ ਅੱਜ ਬੜੀ ਦੁਖਦਾਇਕ ਚਿੰਤਾਜਨਕ ਘਟਨਾ ਨੂੰ ਲੈ ਕੇ ਇਸ ਵਕਤ ਸਿੰਘਪੁਰ ਮੇਨ ਰੋਡ ਤੇ ਖੜੇ ਹੈ ਸਾਡੇ ਇਲਾਕੇ ਦੇ ਪਿੰਡ ਹੀਰਪੁਰ ਦਾ ਸਿਰਫ 23 ਸਾਲਾ ਨੌਜਵਾਨ ਫੌਜੀ ਸੁਖਵਿੰਦਰ ਸਿੰਘ ਆ ਸਾਰੇ ਉਹਦੇ ਪਰਿਵਾਰ ਦੇ ਮੈਂਬਰ ਸਾਡੇ ਨਾਲ ਖੜੇ ਹੈ ਲਦਾਖ ਵਿਖੇ ਇਹਨਾਂ ਨੂੰ ਫੋਨ ਆਂਦਾ ਹੈ 24 ਮਾਰਚ ਨੂੰ ਕਿ ਲਦਾਖ ਵਿਖੇ ਜੀ ਤੁਹਾਡੇ ਮੁੰਡੇ ਨੂੰ ਦਿੱਕਤ ਆ ਗਈ ਤੁਸੀਂ ਚੰਡੀਗੜ੍ਹ ਪਹੁੰਚੋ ਚੰਡੀ ਮੰਦਰ ਜਿੱਥੇ ਵੀ ਇਹਨਾਂ ਦਾ ਹੈੱਡਕੁਆਰਟਰ ਹੈ ਪਰਿਵਾਰ ਪੁੱਛਦਾ ਹੈ ਉੱਤੇ ਜਾ ਕੇ ਕੋਈ ਕੋਈ ਅਧਿਕਾਰੀ ਕੋਈ ਬਿਆਨ ਦਿੰਦਾ ਹੈ ਕੋਈ ਕੋਈ ਦਿੰਦਾ ਹੈ ਬਾਅਦ ਚ ਦੱਸਿਆ ਜਾਂਦਾ ਕਿ ਸੁਸਾਈਡ ਕਰ ਲਿਆ ਜੀ ਮੁੰਡੇ ਨੇ ਹੁਣ ਸਾਡੀ ਤਰਾਸ ਦੀ ਦੁੱਖ ਇਹ ਹੈ ਇਕੱਠੇ ਹੋਣ ਦਾ ਕਾਰਨ ਇਹ ਹੈ ਘਰ ਬਣੀ ਜਾਂਦੀ ਸਰਕਾਰਾਂ ਨੂੰ ਵੀ ਉਹ ਨੌਜਵਾਨ ਨੇ ਜੇ ਸੁਸਾਈਡ ਕੀਤਾ ਹੈ ਕਾਲਾ ਮੱਦਾ ਸੁਸਾਈਡ ਕਰ ਲਵੇ ਉਹਦੀ ਫੋਟੋਗ੍ਰਾਫੀ ਹੁੰਦੀ ਹੈ ਉਹਦੀ ਵੀਡੀਓਗ੍ਰਾਫੀ ਹੁੰਦੀ ਹੈ ਉਸ ਤੋਂ ਬਾਅਦ ਪੋਸਟਮਾਰਟਮ ਹੁੰਦਾ ਬਕਾਇਦਾ ਪਰਿਵਾਰ 24 ਤਰੀਕ ਤੋਂ ਲਗਾਤਾਰ ਇਹ ਚੀਜ਼ਾਂ ਮੰਗ ਰਿਹਾ ਹੈ ਕਿ ਜੇਕਰ ਬੱਚੇ ਨੇ ਇਹ ਗੱਲ ਹੋਈ ਹੈ ਹੱਸਦਾ ਖੇਡਦਾ ਗਿਆ ਕੋਈ ਇੱਕ ਸਰੀਰਕ ਤੌਰ ਤੇ ਕਸਟ ਨਹੀਂ ਕੋਈ ਮਾਨਸਿਕ ਤੌਰ ਤੇ ਕਸਟ ਨਹੀਂ ਘਰ-ਬਾਰ ਸਭ ਠੀਕ ਹੈ ਵੀ ਇਹ ਦਿੱਕਤ ਕਿੱਥੇ ਤੇ ਆਈ ਜੇ ਆਈ ਤਾਂ ਤੁਸੀਂ ਸਾਨੂੰ ਸਾਰੇ ਦਸਤਾਵੇਜ਼ ਬੇਸ਼ੱਕ ਪੋਸਟਮਾਰਟਮ ਰਿਪੋਰਟ ਆ ਉਹ ਦਿਓ ਬੇਸ਼ੱਕ ਹੋਰ ਚੀਜ਼ਾਂ ਉਹ ਪੇਸ਼ ਕਰੋ ਪਰ 24 ਤਰੀਕ ਤੋਂ ਲੈ ਕੇ ਹੁਣ ਤੱਕ ਇਹ ਚੀਜ਼ਾਂ ਤਾਂ ਨਹੀਂ ਮਿਲੀਆਂ ਪਰ ਦੁੱਖ ਨਾਲ ਕਹਿ ਰਿਹਾ ਪਿਆਰੇ ਇਸ ਵਕਤ ਸਾਨੂੰ ਮੈਂ ਅਗਲੀ ਗੱਲ ਵੀ ਚਲੋ ਕਹੂਗਾ ਪਹਿਲਾਂ ਮੁੱਦੇ ਤੇ ਰਹਾ ਕਿ ਇਹ ਐਂਬੂਲੈਂਸ ਦੇ ਵਿੱਚ ਨੌਜਵਾਨ ਦੀ ਪਾਰਥਿਕ ਦੇ ਨੂੰ ਭੇਜ ਦਿੱਤਾ ਚਲੋ ਕੁਝ ਫੌਜ ਦੇ ਜਵਾਨ ਹੈਗੇ ਆ ਜਦੋਂ ਸਾਡੇ ਥੋੜੇ ਵਰਗਿਆਂ ਨੇ ਪੁੱਛਿਆ ਭਈ ਭਈ ਬਦਾਮੀ ਦੇਣੀ ਆ ਟੁਕੜੀ ਵਗੈਰਾ ਕਹਿੰਦੇ ਨਹੀਂ ਜੀ ਇਤਨੀ ਕਰਨਾ ਹੈ ਨਾ ਤਾਂ ਇਹ ਅਗਨੀ ਵੀਰ ਹੈ ਨੰਬਰ 1 ਮੈਂ ਅਗਨੀ ਵੀਰ ਤੇ ਹੱਕ ਚ ਨਹੀਂ ਹੈ ਜਿਹੜਾ ਇਹ ਸੁਵਿਧਾ ਜਿਹੜੀ ਆ ਚਲਾਈ ਸਕੀਮ ਚਲਾਈ ਕੇਂਦਰ ਨੇ ਸਾਡੇ ਮੁੰਡੇ ਸਾਡੇ ਇਲਾਕੇ ਦੇ ਸਾਡੇ ਪੰਜਾਬ ਦੇ ਦੇਸ਼ ਹੀ ਸਾਡਾ ਏ ਉਹ ਜਿੱਦਣ ਤੇ ਘਰਾਂ ਤੇ ਜਲ ਜਾਂਦੇ ਦੇਸ਼ ਕੌਮ ਦੀ ਰਾਖੀ ਲਈ ਉਹਦੇ ਚ ਕੋਈ ਦੂਜੀ ਗੱਲ ਇਹ ਨਹੀਂ ਹੁੰਦੀ ਉਈ ਇੱਥੋਂ ਮੁੰਡਾ ਚਲ ਗਿਆ ਉੱਥੇ ਜਾ ਕੇ ਟ੍ਰੇਨਿੰਗ ਲੈਣੀ ਆ ਜਾਂ ਹੋਰ ਚੀਜ਼ਾਂ ਲੈਣੀਆਂ ਆ ਉਹ ਆ ਗਿਆ ਤਾਂ ਸਾਡਾ ਨਹੀਂ ਛੇੜਦਾ ਮੁੰਡੇ ਘਰਾਂ ਦੇ ਨੌਜਵਾਨ ਘਾਟ ਉਮਰਾਂ ਵਾਲੇ ਬਾਰਡਰਾਂ ਦੀਆਂ ਰਾਖੀਆਂ ਲਈ ਜਾਂਦੇ ਆ ਸਾਡਾ ਫਰਜ਼ ਹੈ ਸਾਡਾ ਦੇਸ਼ ਹੈ ਪਰ ਆਹ ਕੰਮ ਨਹੀਂ ਹੁਣ ਹੋਣਾ ਵੀ ਤੁਸੀਂ ਚੱਕ ਕੇ ਐਂਬੂਲੈਂਸ ਚ ਭੇਜ ਦਿਓ ਇੱਥੇ ਸਾਰੇ ਸਾਥੀ ਇਲਾਕਾ ਵਾਸੀ ਖੜੇ ਆ ਮੈਂ ਮਜਬੂਰ ਹੋ ਕੇ 2 ਘੰਟੇ ਡੀਕੇ ਵੀਡੀਓ ਬਣਾਣ ਲੱਗਿਆ ਪਹਿਲਾਂ ਮੈਂ ਪੋਸਟ ਪਾਈ ਸੀਗੀ ਜੇਕਰ ਪ੍ਰਸ਼ਾਸਨ ਪਰਿਵਾਰ ਦੀਆਂ ਮੰਗਾਂ ਦੇ ਮੁਤਾਬਕ ਉਦੇ ਦਸਤਾਵੇਜ਼ ਪ੍ਰੂਫ ਬਕਾਇਦਾ ਉਹਦੀ ਪੋਸਟਮਾਰਟਮ ਰਿਪੋਰਟ ਔਰ ਉਹਦੇ ਸੰਸਕਾਰ ਦੀ ਸਨਮਾਨ ਸਾਇਦ ਬਹਾਲੀ ਨਹੀਂ ਕਰਦਾ ਹੈ ਤਾਂ ਫਿਰ ਸਾਨੂੰ ਅਗਲੇ ਬਕਾਲ ਬਹੁਲੇ ਆ ਅਸੀਂ ਸਿਰਫ ਲੁਗੇ ਵੇ ਆ ਕਿ ਹੋਲਾ ਮਹੱਲਾ ਚੱਲ ਰਿਹਾ ਹੈ ਧਾਰਮਿਕ ਤਿਉਹਾਰ ਹੈ ਪਰ ਜੇ ਸ਼ਹੀਦਾਂ ਦੇ ਸਨਮਾਨ ਨਾਲ ਕੋਈ ਬਿੱਤਰਾ ਜਾਂ ਇਦਾਂ ਦੀ ਚੀਜ਼ ਕਰੀ ਜਾਊਗੀ ਫਿਰ ਅਸੀਂ ਵੀ ਕਿਸੇ ਕਿਸਮ ਦੇ ਕਿਸੇ ਤਰ੍ਹਾਂ ਪਿੱਛੇ ਨਹੀਂ ਹਟਾਂਗੇ ਤਾਂ ਮੈਂ ਪਰਿਵਾਰ ਦੇ ਮੈਂਬਰਾਂ ਨੂੰ ਕਹੂੰਗਾ ਪੱਟੋ ਜੀ ਨੂੰ ਕਹੂੰਗਾ ਤੁਸੀਂ ਵੀ ਦੱਸੋ ਜੀ ਕਿੱਦਾਂ ਕਿੱਦਾਂ ਹੋਈ ਗੱਲਬਾਤ ਤੇ ਕਿਹੜੇ ਕਾਰਨ ਬਣੇ ਤੇ ਮਲਵੀਰ ਜੀ ਬਾਅਦ ਪਰੇ ਤੱਕ ਸਾਰਾ ਦ੍ਰਿਸ਼ ਦਿਖਾ ਦਿਓ। ਮੈਂ ਤੁਸੀਂ ਦੇ ਰਿਹਾ ਹਾਂ। ਚੁੱਪੀ ਹੋ ਜਾਓ ਨਾ। ਮੰਗਲਦੰਗ। ਕੀ ਹੋਇਆ ਤਾਂ ਜੀ ਕਿੱਦਾਂ ਕਿੱਦਾਂ ਗੱਲਬਾਤ? ਬੜੇ ਇਨਸਾਨ ਤਾਂ ਫੌਜ ਤੋਂ ਫੋਨ ਆਇਆ ਜੀ ਕਹਿੰਦੇ ਤੁਹਾਡੇ ਬੇਟੇ ਦੀ ਚੈੱਕ ਹੋ ਗਈ ਜੀ। ਹਾਂ। ਆਹ ਆ ਲੈਣੇ ਜੂਗਾ ਜੀ। ਤੁਹਾਡਾ ਬੇਟਾ ਹੈ ਨਾ? ਹਾਂ ਜੀ ਹਾਂ ਜੀ ਬੇਟਾ ਹੈ ਜੀ। ਬਹੁਤੋ ਬਾਤ ਕਹਿੰਦੇ ਜੀ ਬਸ ਦੋ ਆ ਦਿਨ ਫੋਨ ਆਇਆ ਕਹਿੰਦੇ ਤੁਹਾਡਾ ਬੇਟਾ ਕਾਲੂ ਫੋਨ ਕਰਦੇ ਅੱਜ ਅੱਜ ਕੀਤਾ ਜੀ ਅੱਜ ਵੀ ਐਂਬੂਲੀਂ ਭੇਜ ਦਿੱਤਾ ਜੀ ਹੁਣ ਤੱਕ ਆਇਆ ਨਹੀਂ ਐਂਬੂਲੀਂ ਤੇ ਜੀ ਭੇਜੇ ਕੋਈ ਉਹ ਦਾ ਸਬੰਧ ਨਹੀਂ ਕੋਈ ਕੁਝ ਨਹੀਂ ਹੈਗਾ ਜੀ ਜਿਹੜਾ ਤੁਸੀਂ ਮੰਗਿਆ ਵੇ ਪੋਸਟਮਾਰਟਮ ਫੋਟੋ ਤੁਹਾਨੂੰ ਉਹ ਦਿੱਤੇ ਸਾਡੇ ਕੋਲ ਕੁਝ ਨਹੀਂ ਹੈਗਾ ਜੀ ਕਹਿੰਦੇ ਸਾਡੇ ਕੋਲ ਹੈ ਨਹੀਂ ਤਾਂ ਸਵੇਰੇ ਤੇ 10 ਵਜੇ ਤੇ ਫੋਨ ਕਰੀ ਜਾਂਦੇ ਤੇ ਸਾਨੂੰ ਕੁਝ ਨਾ ਕੁਝ ਤੇ ਇਹਦਾ ਪ੍ਰੂਫ ਦਿਓ ਵੇ ਕਿੱਦਾਂ ਇਹ ਇਹ ਮੁੰਡੇ ਦੀ ਉਮਰ 23 ਸਾਲ ਦੀ 24 23 24 ਸਾਲਾਂ ਦੀ ਵਿਆਹਿਆ ਬਣੀ ਦਾ ਕੋਈ ਰਹੀ ਨਹੀਂ ਦੇਖੋ ਕਿੱਡਾ ਜ਼ੁਲਮ ਹੈ ਦੇਖੋ ਪਰਿਵਾਰ ਦੇ ਨਾਲ ਸਾਰਾ ਇਲਾਕਾ ਖੜਾ ਜੀ ਅਸੀਂ ਖੜੇ ਆ ਜਿੱਦਾਂ ਤੁਸੀਂ ਕਹਿਣਾ ਉਦਾਂ ਕਰਾਂਗੇ ਇਹ ਤਾਂ ਇੱਕ ਲੋਕਤੰਤਰਿਕ ਜਿਹਾ ਕਹਿੰਦੇ ਹੱਕ ਹੈ ਸਰਮਾਨ 2000 ਸਾਡੇ ਬੇਟੇ ਦਾ ਮਾਮਲਾ ਚਲੋ ਸਰਕਾਰਾਂ ਦਾ ਹੱਕ ਵੀ ਬਣਦਾ ਜੀ ਇਹ ਕੋਈ ਕਿਹੜਾ ਕੋਈ ਉਦਾਂ ਦੀ ਗੱਲ ਐ ਏਦਾਂ ਅਣ ਜਿੱਦਾਂ ਕਹਿੰਦੇ ਆ ਗੁੰਮਨਾਮੀ ਦੀ ਮੌਤਾਂ ਨਹੀਂ ਮਰਦੇ ਨੇ ਹਰਪ੍ਰੀਤ ਜੀ ਅੱਤ ਕਿਰਤੀ ਵਾਲੇ ਸਾਥੀ ਸਾਡੇ ਤੋਂ ਅਜੇ ਤਾਂ ਅਹੀ ਮੰਗ ਕਰਦੇ ਆ ਵੀ ਸਾਡਾ ਬੱਚਾ ਸਾਡੇ ਕੋਲ ਚੱਲ ਗਿਆ ਅਸੀਂ ਪਰਿਵਾਰ ਦੇ ਨਾਲ ਖੜੇ ਆਂ ਜਦ ਤੱਕ ਪਰਿਵਾਰ ਨੂੰ ਬੱਚੇ ਦੇ ਜਿਹੜੇ ਮੌਤ ਦੇ ਕਾਰਨ ਪ੍ਰਸ਼ਾਸਨ ਵੱਲੋਂ ਪੇਸ਼ ਨਹੀਂ ਕੀਤੇ ਜਾਂਦੇ ਅਤੇ ਉਸ ਬੱਚੇ ਦਾ ਬਣਦਾ ਮਾਣ ਸਨਮਾਨ ਪਰਿਵਾਰ ਨੂੰ ਨਹੀਂ ਮਿਲਦਾ ਅਸੀਂ ਕਿਰਤੀ ਕਿਸਾਨ ਮੋਰਚਾ ਰੋਪੜ ਤੇ ਬਾਕੀ ਇਲਾਕੇ ਦੇ ਜਿਹੜੇ ਪਿੰਡਾਂ ਦੇ ਨੌਜਵਾਨ ਸਾਰੇ ਇਲਾਕਾ ਇਹਨਾਂ ਦੇ ਪਰਿਵਾਰ ਦੇ ਨਾਲ ਖੜੂਗਾ ਅਸੀਂ ਚਾਹੁੰਦੇ ਆਂ ਵੀ ਸਰਕਾਰ ਨੂੰ ਇਹਨਾਂ ਦਾ ਬਣਦਾ ਜਿਹੜਾ ਹੱਕ ਹੈ ਉਹ ਬੱਚੇ ਦਾ ਮਿਲਣਾ ਚਾਹੀਦਾ ਅਸੀਂ ਬੇਟ ਕਰਾਂਗੇ ਪਰਿਵਾਰ ਦੇ ਨਾਲ ਪਰ ਪ੍ਰਸ਼ਾਸਨ ਕਦੇ ਅੱਧਾ ਘਾਟਦਾ ਕਦੇ 15 ਮਿੰਟ ਦਾ ਟਾਈਮ ਸਾ ਤੋਂ ਲੈ ਰਿਆ ਏ ਅਸੀਂ ਬੇਨਤੀ ਕਰਦੇ ਆਂ ਸਾਰੇ ਇਲਾਕਾ ਨਿਵਾਸੀਆਂ ਨੂੰ ਕਿ ਜਦੋਂ ਵੀ ਕਿਹੜੇ ਸਾਡੇ ਇਦਾਂ ਦੇ ਫੌਜੀ ਬੱਚੇ ਸਾਡੇ ਸ਼ਰਦਾਂ ਦੇ ਜਾ ਕੇ ਸ਼ਹੀਦ ਹੁੰਦੇ ਆ ਸਰਕਾਰਾਂ ਵੱਲੋਂ ਲਵਾਰਦ ਬਣਾ ਕੇ ਪਿੰਡਾਂ ਵਿੱਚ ਭੇਜਿਆ ਜਾ ਰਿਹਾ ਦੇਖੋ ਸਾਡੇ ਫੌਜੀ ਵੀਰਾਂ ਨਾਲ ਹੋ ਕੀ ਰਿਹਾ ਏ ਅਸੀਂ ਸਾਡੀ ਇਹੀ ਮੰਗ ਹੈ ਵੀ ਬੱਚਿਆਂ ਦਾ ਬੰਦਾ ਮਾਨ ਸਨਮਾਨ ਦੋ ਤੇ ਜਿਹੜੇ ਇਹਨਾਂ ਦੇ ਡੈੱਥ ਦੇ ਕਾਰਨ ਹੈ ਪ੍ਰਸ਼ਾਸਨ ਨੂੰ ਰੋਲਾ ਪਾਇਆ ਜਾ ਰਿਹਾ ਵੀ ਉਹਨੇ ਆਤਮ ਹੱਤਿਆ ਕੀਤੀ ਹੈ ਉਹਨੇ ਹੱਤ ਮੱਤਿਆ ਨਹੀਂ ਕੀਤੀ ਹੈ 23 ਸਾਲ ਦਾ ਬੱਚਾ ਸੀਗਾ ਕੁਵਾਰਾ ਬੱਚਾ ਏ ਕੋਈ ਹਨਾ ਪਰਿਵਾਰਿਕ ਉਹਦੇ ਕੋਈ ਲੈਣ ਦੇ ਨਹੀਂ ਸੀਗਾ ਕੋਈ ਹਨਾ ਬੱਚੇ ਕਿਤਾ ਦਿੱਤ ਕਰ ਸਕਦਾ ਜੀ ਆਪਣੀ ਆਪਣੀ ਸਿੱਧੀ ਸਪਸ਼ਟ ਕਰਨ ਆਪਣੀ ਸਿੱਧੀ ਸਪੱਸ਼ਟ ਕਰਨ ਸਾਡੇ ਬੱਚੇ ਦਾ ਮਾਨ ਸਨਮਾਨ ਦੇਣ ਅਸੀਂ ਪਰਿਵਾਰ ਦੇ ਨਾਲ ਹਮਦਰਦੀ ਦੇ ਨਾਲ ਖੜੇ ਆ ਜੋ ਵੀ ਫੈਸਲਾ ਲੈਣਗੇ ਅਸੀਂ ਪਰਮਾਰ ਨਾਲ ਠਿਕ ਨਾਲ ਹੀ ਖੜਾਗੇ ਪਰ ਬੱਚੇ ਨੂੰ ਸਾਡੇ ਨੂੰ ਹਿਸਾਬ ਮਿਲਣਾ ਚਾਹੀਦਾ ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਅੱਜ ਸਾਡੇ ਇਲਾਕੇ ਵਾਸਤੇ ਪੂਰੇ ਪੰਜਾਬ ਵਾਸਤੇ ਬਹੁਤ ਬੜੀ ਦੁਖਦਾਈ ਘਟਨਾ ਹੈ ਜੋ ਸਾਡਾ ਨੌਜਵਾਨ ਵੀਰ 6 ਸਾਲ ਪਹਿਲਾਂ ਆਰਮੀ 'ਚ ਭਰਤੀ ਹੋਇਆ ਸੀ ਜਿਸ ਦੀ ਕਿਸੇ ਕਾਰਨ ਡੈਥ ਹੋ ਗਈ ਹੈ ਜਿਸ ਦਾ ਸਪਸ਼ਟੀਕਰਨ ਆਰਮੀ ਵੱਲੋਂ ਨਹੀਂ ਮਿਲਿਆ ਸਾਨੂੰ ਅੱਜ ਉਹਦੇ ਹੱਕ ਸੱਚ ਦੇ ਵਾਸਤੇ ਉਸ ਪਰਿਵਾਰ ਦੇ ਹੱਕ ਦੇ ਵਾਸਤੇ ਸਾਰਾ ਇਲਾਕਾ ਨੂਰਪੁਰ ਵਿਦੇ ਤੇ ਮਿੱਤਰ ਸੱਜਣ ਅੱਜ ਸੁਖਵਿੰਦਰ ਸਿੰਘ ਦੀ ਇਹ ਹੱਕ ਦੇ ਵਾਸਤੇ ਇੱਥੇ ਖੜੇ ਆ ਕੇਂਦਰ ਸਰਕਾਰ ਤੋਂ ਇਹ ਆਸ ਕਰਦੇ ਵੀ ਸਾਡੇ ਵੀਰ ਨੂੰ ਇਨਸਾਫ ਮਿਲੇ ਉਹਨੂੰ ਜੋ ਸ਼ਹੀਦੀ ਸਮਾਣਾ ਦੇ ਨਾਲ ਸੰਸਕਾਰ ਕੀਤੇ ਜਾਂ ਪਰਿਵਾਰ ਦੇ ਨਾਲ ਮਦਦ ਜੋ ਬਣਦੀ ਉਹ ਕਰਨੀ ਚਾਹੀਦੀ ਹੈ ਪੰਜਾਬ ਸਰਕਾਰ ਤੋਂ ਵੀ ਇਹ ਮੰਗ ਕਰਦੇ ਆ ਕਿ ਪੰਜਾਬ ਸਰਕਾਰ ਜੋ ਸਾਡਾ ਨੌਜਵਾਨ ਸ਼ਹੀਦ ਹੋਇਆ ਹੈ ਉਸ ਦੇ ਹੱਕ ਦੇ ਲਈ ਆਪਣੀ ਆਵਾਜ਼ ਬੁਲੰਦ ਕਰੇ ਕਿਉਂਕਿ ਕੇਂਦਰ ਹਮੇਸ਼ਾ ਧੱਕਾ ਕਰਦੀ ਆਈ ਹੈ ਕਦੇ ਕਿਸਾਨ ਨਾਲ ਕਦੇ ਫੌਜੀ ਦੇ ਪੁੱਤਰ ਨਾਲ ਤੇ ਕਦੇ ਫੌਜੀਆਂ ਦੇ ਨਾਲ ਜਿਨ੍ਹਾਂ ਦੀ ਕੁਰਬਾਨੀ ਲਿਆਲ ਜਿਨ੍ਹਾਂ ਦੀ ਸ਼ਹਾਦਤਾਂ ਦੇ ਨਾਲ ਜਿਨ੍ਹਾਂ ਦੀ ਦੇਸ਼ ਦੀ ਰੱਖਿਆ ਵਾਸਤੇ ਅੱਜ ਦੀ ਨਿੱਕ ਦੀ ਨੀਂਦ ਸੌਂਦੇ ਆ ਅੱਜ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ ਆਉਣ ਵਾਲੇ ਸਮਾਂ ਵਿੱਚ ਉਹਨਾਂ ਨੌਜਵਾਨਾਂ ਦਾ ਕੀ ਹੋਊਗਾ ਹਰਜੀਤ ਤੇ ਸੱਚ ਦੇ ਲਈ ਹਮੇਸ਼ਾ ਇਹ ਇਲਾਕੇ ਦੇ ਨੌਜਵਾਨ ਸਾਥੀ ਬਜ਼ੁਰਗ ਪਤਾਵਾ ਪੈਣਾ ਸਾਰੇ ਖੜੇ ਰਹਿਣਗੇ ਉਦੋਂ ਤੱਕ ਸੰਸਕਾਰ ਨਹੀਂ ਚੱਕ ਹੋ ਰਿਹਾ ਕਿਸ ਸ਼ਰਤ ਤੇ ਚੱਕ ਹੋ ਰਿਹਾ ਕਿਹ ਚੱਕਰ ਇਹ ਕੁਝ ਪ੍ਰਸ਼ਾਸਨ ਵੱਲੋਂ ਕੁਝ ਜੋ ਸਾਡੀਆਂ ਇਲਾਕੇ ਦੀਆਂ ਪਰਿਵਾਰ ਦੀਆਂ ਮੰਗਾਂ ਸਿਗੀਆਂ ਵੀ ਸਾਡੇ ਬੱਚੇ ਨੂੰ ਸਨਮਾਨ ਮਿਲਣਾ ਚਾਹੀਦਾ ਹੈ ਤਰੰਗੇ ਵਿੱਚ ਲੁਪੇਟ ਕੇ ਨਹੀਂ ਆ ਸਕਿਆ ਸਾਡਾ ਨੌਜਵਾਨ ਪੁੱਤ ਜੋ ਦੇਸ਼ ਦੀ ਰਾਖੀ ਕਰਦਾ ਸੀਗਾ ਉਹ ਇਸ ਤਰ੍ਹਾਂ ਜਿਦਾ ਕੋਈ ਆਪਾ ਕਪੜੇ ਇਕੱਠੇ ਕਰਕੇ ਪੰਡ ਬਨ ਕੇ ਲੈ ਕੇ ਆ ਜੰਨੇ ਆ ਇਸ ਤਰ੍ਹਾਂ ਸਾਡੇ ਨੌਜਵਾਨ ਸਾਥੀ ਦੀ ਜੋ ਡੈੱਡ ਬੋਡੀ ਸਾਡੇ ਪਿੰਡ ਪਹੁੰਚੀ ਆ ਪਰ ਇਹ ਜੋ ਇਸ ਟਾਈਮ ਇਲਾਕਾ ਜੋ ਸਾਡਾ ਹਲਕਾ ਰੂਬਨਗਰ ਪ੍ਰਸ਼ਾਸਨ ਦੇ ਸਹਿਯੋਗ ਦੇ ਇਹ ਦੇਖਦਿਆਂ ਹੋਇਆ ਤੇ ਸਾਰੇ ਇਲਾਕੇ ਨੇ ਲੱਗਿਆ ਵੀ ਡੈੱਡ ਬੋਡੀ ਵਾਪਸ ਭੇਜਣ ਲੱਗੇ ਹਾਂਜੀ ਵਾਪਸ ਇਸ ਤਰ੍ਹਾਂ ਵੀ ਆਪਣੀ ਅਸੀਂ ਰਿਸੀਵਿੰਗ ਨਹੀਂ ਲੈ ਸਕਦੇ ਜਦੋਂ ਤੱਕ ਸਾਡੀ ਤਸੱਲੀ ਨਹੀਂ ਹੈ ਕਿ ਸਾਡੇ ਬੱਚੇ ਨੂੰ ਹੋਇਆ ਕੀ ਹੈ ਉਦੋਂ ਅਟੈਕ ਹੋਇਆ ਜਾਂ ਸੈਟ ਕੀਤਾ ਜਾਂ ਗੋਲੀ ਲੱਗਣ ਨਾਲ ਉਹਦੀ ਹੱਤਿਆ ਹੋਈ ਹੈ ਜਾਂ ਦੁਸ਼ਮਣ ਦੇ ਨਾਲ ਲੋਹਾ ਲੈਂਦੇ ਆ ਉਹ ਕੁਰਬਾਨੀ ਦਿੱਤੀ ਆ ਉਦੋਂ ਤੱਕ ਜਦੋਂ ਤੱਕ ਪਰਿਵਾਰ ਨੂੰ ਨਹੀਂ ਇਹ ਚੀਜ਼ ਦਾ ਕਲੀਅਰ ਹੋ ਪਾਉਗਾ ਉਦੋਂ ਤੱਕ ਸੰਸਕਾਰ ਨਹੀਂ ਕੀਤੇ ਜਾਉਂਗੇ ਪ੍ਰਸ਼ਾਸਨ ਨੇ ਇਹ ਪੂਰੀ 100% ਮਦਦ ਕਰ ਰਿਹਾ ਸਾਨੂੰ ਵਿਸ਼ਵਾਸ ਦਿਵਾਇਆ ਹੈ ਕਿ ਸਾਨੂੰ ਪੰਜ ਚਾਰ ਘੰਟੇ ਦਾ ਟਾਈਮ ਦੋ ਜਾ ਅਸੀਂ ਸਵੇਰ ਤੱਕ ਜਿੰਨਾ ਵੀ ਹੋ ਸਕੇ ਅਸੀਂ ਸੁਖਵਿੰਦਰ ਸਿੰਘ ਦੇ ਨਾਲ ਹੈ ਇਹ ਪ੍ਰਸ਼ਾਸਨ ਨਾਲ ਸੰਦਾਵਾ ਕੀਤਾ ਹੈ ਤੇ ਅਸੀਂ ਵੀ ਧੰਨਵਾਦ ਕਰਾਂਗੇ ਅਗਰ ਸਾਡੇ ਵੀਰ ਨੂੰ ਇਨਸਾਫ ਦੇ ਲਈ ਪ੍ਰਸ਼ਾਸਨ ਆਪਣਾ ਯੋਗਦਾਨ ਪਾਉਂਦਾ ਹੈ ਇਲਾਕੇ ਦੇ ਲੋਕਾਂ ਦਾ ਵੀ ਧੰਨਵਾਦ ਹੈ ਜਿਨ੍ਹਾਂ ਨੇ ਇੱਕ ਪੋਸਟ ਦੇ ਰਾਹੀਂ ਸਾਡੇ ਸਿੰਘਪੁਰ ਪਿੰਡ ਦੇ ਵਿੱਚ ਆ ਕੇ ਸਿੰਘਪੁਰ ਪਿੰਡ ਵਿੱਚ ਆ ਕੇ ਪਰਿਵਾਰ ਦੇ ਨਾਲ ਖੜੇ ਹੋਣ ਦਾ ਜੋ ਯਤਨ ਕੀਤਾ ਹੈ ਸਭ ਦਾ तहे ਦਿਲੋਂ ਧੰਨਵਾਦ ਹੈ ਤੇ ਦੇਸ਼ ਦੀ ਰਾਖੀ ਤੇ ਲਈ ਜੋ ਨੌਜਵਾਨ ਸ਼ਹੀਦ ਹੁੰਦੇ ਨੇ ਸਭ ਤੋਂ ਵੱਧ ਹਲਕਾ ਰੂਪਨਗਰ ਬਲੋਕ ਨੂੰ ਰੂਪੇਧੀ ਨੌਜਵਾਨ ਨੇ ਜੋ ਆਰਮੀ ਵਿੱਚ ਸ਼ਹੀਦ ਵੀ ਹੋਏ ਤੇ ਵੱਧ ਸਭ ਤੋਂ ਵੱਧ ਭਾਰਤੀ ਵੀ ਨੇ ਪਰ ਕੇਂਦਰ ਸਰਕਾਰ ਜੜ ਤੱਕਾ ਕਰਦੀ ਹੈ ਉਸ ਨੂੰ ਬਰਦਾਸ਼ਤ ਨਹੀਂ ਹੈ ਚਾਹੇ ਕਿਸਾਨ ਨਾਲ ਹੋਵੇ ਚਾਹੇ ਮਜ਼ਦੂਰ ਨਾਲ ਹੋਵੇ ਚਾਹੇ ਕਿਸਾਨ ਦੇ ਪੁੱਤਰ ਨਾਲ ਫੌਜੀ ਨਾਲ ਹੋਵੇ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਜੀ ਕੀ ਹੈ ਸਾਨੂੰ ਦਈ ਦੇ ਬਾਰੇ ਨੌਜਵਾਨ ਹੈ ਅੱਜ ਪਿੰਡ ਹੀਰਪੁਰ ਦਾ ਇੱਕ ਨੌਜਵਾਨ ਲੈਲ ਦਾ ਡਿਊਟੀ ਕਰਤਾ ਹੋਇਆ ਬਾਰਡਰ ਤੇ ਚਾਈਨਾ ਦੇ ਬਾਰਡਰ ਦੇ ਉੱਤੇ ਉਹਦੀ ਮੌਤ ਹੋ ਗਈ ਸੁਣੋ ਉਸ ਮੌਤ ਦੀ ਘਟਨਾ ਤੋਂ ਬਾਅਦ ਹੋਰ ਫੌਜੀ ਵੀਰਾਂ ਦੀ ਫੌਜ ਦੇ ਅਧਿਕਾਰੀਆਂ ਨੇ ਪ੍ਰੋਪਰ ਕਾਰਵਾਈ ਨਾ ਕਰਦੇ ਹੋਏ ਉਸ ਮੁੰਡੇ ਦੀ লাশ ਭੇਜ ਦਿੱਤੀ ਤੇ ਨਾ ਸਹੀ ਤਰੀਕੇ ਦੇ ਨਾਲ ਘਰਦਿਆਂ ਨੂੰ ਇਨਫੋਰਮ ਕੀਤਾ ਨਾ ਕੋਈ ਹੋਰ ਉਹਨਾਂ ਨੇ ਜਿਹੜੀ ਬਣਦੀ ਕਾਰਵਾਈ ਸੀ ਸਾਡੇ ਹਿਸਾਬ ਨਾਲ ਕੀਤੀ ਕਿਉਂਕਿ ਉਹਨਾਂ ਨੇ ਫਾਦਰਸ ਨੇ ਮੁੰਡੇ ਦਾ ਗਲਤ ਐਂਟਰ ਕਰ ਦਿੱਤਾ ਸਾਨੂੰ ਇਸ ਗਲਤੀ ਪੂਰੀ ਸ਼ੱਕ ਹੈ ਕਿ ਜੇ ਇਹ ਗੱਲਾਂ ਸਾਰੀਆਂ درست ਨਹੀਂ ਕਰ ਦਿੱਤੀਆਂ ਫਾਦਰ ਨੇਮ ਗਲਤ ਰੱਖ ਦਿੱਤਾ ਤਾਂ ਸਾਡੇ ਬੱਚੇ ਨੂੰ ਮਿਲਣ ਵਾਲੇ ਜਿਹੜੇ ਸ਼ਹਾਦਤ ਤੋਂ ਬਾਅਦ ਬੈਨੀਫਿਟ ਹੈ ਉਹ ਨਹੀਂ ਮਿਲਣਗੇ ਜੇ ਉਸ ਬੱਚੇ ਦਾ ਸੰਸਕਾਰ ਜੇ ਉਹ ਸਾਡੇ ਫੌਜੀ ਬੇਟੇ ਦਾ ਸੰਸਕਾਰ ਸਰਕਾਰੀ ਨਿਯਮਾਂ ਅਨੁਸਾਰ ਸਰਕਾਰ ਦੀ ਸਰਪ੍ਰਸਤੀ ਹੇਠ ਬਕਾਇਦਾ ਸਰਕਾਰੀ ਸਨਮਾਨਾਂ ਨਾਲ ਨਹੀਂ ਹੁੰਦਾ ਤਾਂ ਉਸ ਬੱਚੇ ਦੇ ਪਰਿਵਾਰ ਨੂੰ ਮਿਲਣ ਵਾਲੇ ਜਿਹੜੇ ਬੈਨੀਫਿਟ ਨੇ ਉਹ ਸਾਨੂੰ ਪੂਰਾ ਹੀ ਸ਼ੱਕ ਹੈ ਵੀ ਨਹੀਂ ਮਿਲਣਗੇ ਹੁਣ ਅਸੀਂ ਆ ਲੋਕ ਇਕੱਠੇ ਹੋਏ ਆ ਇਹਨਾਂ ਦੀ ਸਲਾਹ ਦੇ ਨਾਲ ਪਰਿਵਾਰ ਦੀ ਸਲਾਹ ਦੇ ਨਾਲ ਸਾਡੇ ਕੋਲ ਕਈ ਪ੍ਰਪੋਜ਼ਲ ਜਾ ਰਹੀਆਂ ਐ ਪੁਸਤਵਾਂ ਨੂੰ ਵੀ ਤੇ ਸਾਡੇ ਕੋਲ ਪੂਜੇ ਪਾਸਿਓਂ ਵੀ ਉਹਨਾਂ ਪ੍ਰਪੋਜ਼ਲ ਦੇ ਉੱਤੇ ਕੰਮ ਕਰਦੇ ਹੋਏ ਅਸੀਂ ਹੁਣੇ ਕੋ ਫੈਸਲਾ ਲੈ ਰਹੇ ਆ ਕਿਉਂਕਿ ਉਹ ਕਹ ਰਹੇ ਕਿ ਬੱਚੇ ਦੀ ਲਾਸ ਕਮਾਂਡ ਇਹਦਾ ਉਹਨਾਂ ਦਾ ਹੈੱਡਕੁਆਰਟਰ ਹੈ। ਉੱਥੇ ਭੇਜ ਦੋ। ਤਾਂ ਅਸੀਂ ਪਰ ਇਹਨੂੰ ਵੀ ਅਸੀਂ ਬੜਾ ਸੋਚ ਸਮਝ ਕੇ ਕਿ ਸਾਡੇ ਨਾਲ ਕੋਈ ਐਸ ਲੈਵਲ ਤੇ ਕਿ ਧੱਕਾ ਨਾ ਹੋ ਜਾਵੇ, ਜਿਆਤੀ ਨਾ ਹੋ ਜਾਵੇ। ਸਾਡੇ ਬੱਚੇ ਨੂੰ ਪ੍ਰੋਪਰ ਸਰਕਾਰੀ ਸਨਮਾਨਾਂ ਦੇ ਨਾਲ ਸਨਮਾਨਿਤ ਕੀਤਾ ਜਾਵੇ ਤੇ ਉਹਨਾਂ ਦੇ ਪਰਿਵਾਰ ਦੇ ਨਾਲ ਫੌਜ ਵੱਲੋਂ ਆਏ ਹੋਏ ਅਧਿਕਾਰੀ ਗੱਲਬਾਤ ਕਰਨ ਤਾਂ ਕਿ ਉਹਨਾਂ ਦੇ ਬਾਅਦ ਦੇ ਵਿੱਚ ਮਿਲਣ ਵਾਲੇ ਬੈਨੀਫਿਟ ਪੂਰੇ ਮਿਲਣ। ਆਦਰਵਾਇਜ਼ ਜੇ ਉਹ ਨਹੀਂ ਕਰਦੇ ਇਹ ਗੱਲਾਂ ਤਾਂ ਸਾਡਾ ਇੱਥੇ ਪ੍ਰਦਰਸ਼ਨ ਜਿਹੜਾ ਜਾਰੀ ਹੈ ਤੇ ਅਸੀਂ ਇਸ ਪ੍ਰਦਰਸ਼ਨ ਨੂੰ ਜੇ ਉੱਥੇ ਅਸੀਂ ਗੱਲਬਾਤ ਵੀ ਕਮਾਂਡੈਂਟ ਦੇ ਨਾਲ ਜਾਂ ਹੋਰ ਉਹਨਾਂ ਦੇ ਅਧਿਕਾਰੀਆਂ ਦੇ ਨਾਲ ਕਰਨੇ ਚਾਹੁੰਦੇ ਆਂ ਪਰ ਅਸੀਂ ਆ ਜਿਹੜਾ ਪ੍ਰਦਰਸ਼ਨ ਹੈ ਕੱਲ ਤੋਂ ਆਪਣਾ ਪਿੰਡ ਹੀਰਪੁਰ ਵਿੱਚੇ ਕਰਾਂਗੇ ਜੇ ਉੱਥੋਂ ਸਾਨੂੰ ਕੋਈ ਤਜ਼ਲੀਮ ਅਕਸ ਰਿਪੋਰਟ ਨਹੀਂ ਆਦੀ ਤਾਂ ਅਸੀਂ ਇਸ ਤੋਂ ਤਿੱਖਾ ਵੀ ਐਕਸ਼ਨ ਕਰ ਸਕਦੇ ਹਾਂ ਮਾਸਟਰ ਜੀ ਕਿੰਨੀ ਕੋਮਰ ਦੀ ਮੁੰਡੇ ਦੀ ਉਮਰ ਸੀਗੀ 23 ਸਾਲ 23 18.5 ਸਾਲ ਦੀ ਉਮਰ ਦਾ ਮੁੰਡਾ ਭਰਤੀ ਹੋਇਆ ਸੀ ਤੇ 5 ਸਾਲ ਉਹਦਾ ਭਾਰਤੀ ਦੀ ਮਤਲਬ ਸਰਵਿਸ ਸੀਗੀ ਸੇ ਉਹਦੀ ਫੌਜ ਦੀ ਤੇ 23 ਸਾਲ ਵਿਆਹਿਆ ਹੋਇਆ ਨਹੀਂ ਸੀ ਕੋਈ ਸਮੱਸਿਆ ਨਹੀਂ ਸੀ ਛੁੱਟੀ ਕੱਟ ਕੇ ਗਿਆ ਉਹਦੇ ਉੱਤੇ ਕੋਈ ਮਾਨਸਿਕ ਦਵਾ ਨਹੀਂ ਸੀ ਪਰ ਉਥੋਂ ਜੇ ਕੋਈ ਇਹੋ ਜਿਹਾ ਉਹਨਾਂ ਨੇ ਟਵਿਸ ਕਰਨ ਦੀ ਗੱਲ ਕੀਤੀ ਹੈ ਕਿ ਇਸ ਮੌਤ ਨੂੰ ਇਹ ਸ਼ਹੀਦੀ ਨੂੰ ਗੋਲ ਮੋਲ ਕਰਨ ਦੀ ਗੱਲ ਕੀਤੀ ਹੈ ਤਾਂ ਅਸੀਂ ਬਹੁਤ ਸਖਤ ਐਕਸ਼ਨ ਦੇ ਲਵਾਂਗੇ ਬਹੁਤ ਸਖਤ ਪ੍ਰਦਰਸ਼ਨ ਕਰਾਂਗੇ ਠੀਕ ਹੈ ਜੀ ਸਾਡੀਆਂ ਚਾਰ ਮਤਾਂ ਬੰਦ ਕਰਾ ਲਿਓ ਠੀਕ ਹੈ ਜੀ ਉਥੇ ਜਾਂਦੇ ਆ ਕਿ ਉਹ ਗਾਰਡਿੰਗ ਹੀ ਬਹੁਤ ਜੰਤੂ ਠੀਕ ਹੈ ਜੀ ਉਹ ਲਿਖ ਲੈ ਦਿਖਾ ਠੀਕ ਹੈ ਠੀਕ ਹੈ ਤੁਹਾਨੂੰ ਵੀ ਮੈਂ ਦੋ ਗੱਲਾਂ ਦੱਸਾਂ ਹਾਂਜੀ ਉਥੇ ਜਾ ਕੇ ਮੈਂ ਫਿਰ ਪੁੱਛਣਾ ਤੇ ਉਹ ਗੱਲ ਦੁਬਾਰਾ ਨਹੀਂ ਦੱਸ ਸਕਦਾ ਨਹੀਂ ਦੱਸ ਸਕਦਾ ਇਸ ਲਈ ਦੋ ਅੱਖਰ ਜਿਹੜੇ ਆਏ ਹੈਲੋ ਸੇਫ ਕੀ ਸਾਨੂੰ ਪਤਾ ਲੱਗ ਜੇ ਠੀਕ ਹੈ ਸਰ ਅਸੀਂ ਵੀ ਆਪਣੇ ਵੇਖੋ ਜਿਵੇਂ ਤੁਸੀਂ ਕਹਿੰਦੇ ਨਾ ਹਿੱਕਾ ਕਰਾਂ ਚੋਣਾਂ ਦੇ ਪਰਿਵਾਰ ਨਾਲ ਸਾਡਾ ਪਰਿਵਾਰ ਵੀ ਹੈਗਾ ਜੀ ਮੈਂ ਮੈਂ ਐਸਐਸਪੀ ਸਾਡਿਓ ਦਾ ਪਰਿਵਾਰ ਹੈ ਠੀਕ ਹੈ ਅਸੀਂ ਆਪ ਇੱਥੇ ਫੈਸਲਾ ਆਪਣੇ ਚੀਂ ਲੈਣਾ ਜੋ ਤੁਸੀਂ ਲਿਖ ਕੇ ਦਿਓਗੇ ਇਹਨਾਂ ਔਰ ਤင်း ਜ਼ਾਦੀ ਗਾ ਐਡਮਿਸ਼ਨ ਤੁਹਾਡੇ ਨਾਲ ਨਹੀਂ ਉਹ ਸਾਨੂੰ ਕੁਝ ਕੋਸਾਂ ਕਲੀਅਰ ਹੈ ਜੀ ਅਸਟੂ ਸਾਹਿਬ ਦਾ ਜੋ ਪੂਰਾ ਤੁਹਾਡਾ ਵੀ ਬੜਾ ਵਧੀਆ ਡੱਬੀ ਸਾਡਾ ਲੱਗਿਆ ਅਸੀਂ ਤੁਹਾਡੇ ਨਾਲ ਆਹ ਇੱਕ ਗੱਲ ਹੈ ਜੀ ਬਾਡੀ ਖਰਾਬ ਹੋ ਗਈ ਇੱਥੇ ਨਹੀਂ ਅਸੀਂ ਹੁਣੇ ਕਰਵਾਉਂਦੇ ਹਾਂ ਔਰ ਐਡੀ ਗੰਦੀ ਸਮੈਲ ਆਉਣੀ ਆ ਬਿਲਕੁਲ ਘੰਟੇ ਵਿੱਚ ਤੁਸੀਂ ਵੀ ਇੱਥੇ ਕੋਲ ਨਹੀਂ ਖੜ੍ਹ ਸਕੋ ਠੀਕ ਹੈ ਟੋਸਟ ਮਾਰਡਮ ਉਹ ਸਲੇਜ ਰੈਡੀ ਹੈ ਜੀ ਭੇਜਣ ਦੀ ਠੀਕ ਹੈ ਤੇ ਦੂਸਰੀ ਗੱਲ ਹੈ ਕਿ ਉਹ ਇੱਥੇ ਸਾਡਾ ਕੋਈ ਰੋਲ ਨਹੀਂ ਆ ਉੱਥੇ 174 ਦੀ ਕਾਰਵਾਈ ਪਹਿ ਚੁੱਕੀ ਹੈ ਹਾਂ ਜੀ ਠੀਕ ਹੈ ਹੁਣ ਉਹਨੂੰ ਇੱਥੇ ਨਾ ਇਹ ਛੇੜ ਸਕਦੇ ਆ ਨਾ ਛੇੜ ਸਕਦੇ ਨਹੀਂ ਛੇੜ ਸਕਦੇ ਕਿਉਂਕਿ ਫੈਸਲਾ ਤੇ ਲਿਆ ਜਾ ਚੁੱਕਾ ਉਹਦਾ ਠੀਕ ਹੈ ਠੀਕ ਹੈ ਹੁਣ ਜੇ ਕੋ ਸਾਡੀ ਬੜੇ ਤੁਹਾਡੇ ਭਾਈ ਬੰਦੂ ਇੱਥੇ ਕਿੰਨੇ ਹਰਾਸ ਹੋ ਰਿਆ ਹੋਰ ਤੁਸੀਂ ਜੀ ਨੂੰ ਲੈ ਕੇ ਤੁਹਾਡੀ ਰਿਕਵੈਸਟ ਇਹ ਹੱਥ ਬਨ ਕੇ ਬੇਨਤੀ ਆ ਅੱਗੇ ਤੁਹਾਡੇ ਨਾਲ ਆ ਠੀਕ ਹੈ ਜੋ ਕਹੋਗੇ ਆਪਾਂ ਮਿਲਦੇ ਰਹਦੇ ਰਹਿਣਗੇ ਹਾਂ ਜੀ ਬਹੁਤ ਬਰਕਤ ਹੋ ਗਿਆ ਇਸ ਲਈ ਦੋ ਅੱਖਰ ਜਿਹੜੇ ਤੁਸੀਂ ਲਿਖ ਕੇ ਦੇ ਦਿਓ ਅਸੀਂ ਧਿਆਨ ਚ ਰੱਖ ਲਿਆ ਦਿੰਦੇ ਹਾਂ ਤੁਸੀਂ ਦਾ ਸਰ ਠੀਕ ਹੈ ਲਿਖੋ ਜੀ ਉਹਨਾਂ ਉਹਨਾਂ ਚਿਰ ਮੇਰੀ ਰਿਕਵੈਸਟ ਆ ਇਹਨਾਂ ਨੂੰ ਨਾ ਆਪਣੇ ਭਾਈ ਬੰਦੂਆ ਸੰਗਤ ਕਿੰਨੀ ਉੱਥੇ ਆ ਉਹ ਮੈਨੂੰ ਪਤਾ ਕਿ ਕਿੰਨੇ ਮੈਂ ਤੁਰ ਕੇ ਗਿਆ ਆ ਤੇ ਬਾਕੀ ਸਾਰਿਆਂ ਦੀ ਬਿਠਾਣੇ ਕਿਹਦੇ ਹੋਣਾ ਜੀ ਮੈਂ ਜਾਣਦਿਆਂ ਨੂੰ ਵੀ ਟਾਈਮ ਲੱਗਣਾ ਇੱਥੇ ਬੈਠੋ ਇੱਥੇ ਚੱਲ ਲੈਣਾ ਲਿਖ ਕੇ ਦੇਓ ਲਿਖ ਦਿਓ ਇੱਥੇ ਠੀਕ ਹੈ ਜਾਨ ਲੱਗਿਆ ਕਾਗਜ਼ ਲਓ ਹੋਰ ਦੂਸਰੀ ਬਿਲਕੁਲ ਤੋਹੀ ਕਹਿੰਦੇ ਨਾ ਰਸੀਦ ਚਲੋ ਹਾਣੇ ਨਾ ਤੁਸੀਂ ਮੈਨੂੰ ਆਪਣੇ ਚਾਰ ਅੱਖਰ ਦੋਗੇ ਮੈਂ ਰਸੀਵਿੰਗ ਲੈ ਲੈਣਾ ਵੀ ਆ ਕਾਗਜ਼ ਲੈ ਗੱਲ ਕਰਾਂ ਮਫਲੇ ਕੋ ਲਿਖਾਓ ਆ ਵੇਖਣੇ ਰੰਗ ਬੰਦੇ ਠੀਕ ਹੈ ਪਰ ਮੇਰੀ ਬੇਨਤੀ ਆ ਆਪਣੇ ਆਪ ਕਾਪੀ ਲਓ ਮੈਂ ਮੈਂ ਰਸੀਬ ਮੈਂ ਲੈਣੀ ਚਾਹੁੰਦਾ ਜਨ ਨੂੰ ਥੋੜੀ ਜਿਹਾ ਇੱਧਰ ਕਰ ਲਓ ਮੈਂ ਵੀ ਬਹਲੇ ਕਰਾਂਗਾ ਮੈਂ ਕਹਾਂ ਤਾਂ ਕਿ ਪਤਾ ਕੀ ਕਰ ਜਾਓ ਸੁਣੋ ਮੇਰੀ ਗੱਲ ਸੁਣੋ ਕੋਈ ਨਹੀਂ ਯਾਰ ਘੰਟੇ ਬਾਅਦ ਬਿਠਾ ਲਵਾ ਲਵਾਂਗੇ ਜਿਦਾਂ ਆਉਂਦੇ ਨੇ ਸੜਕਾਂ ਤੇ ਰੁੜ ਲਈਆਂ ਸਭ ਬਿਲਕੁਲ ਜਿਵੇਂ ਅਸੀਂ ਆਹ ਲੈ ਲਓ ਸਰ ਆਪ ਜਿੰਦ ਦਾ